ਇਹ ਕਹਿੰਦੇ ਆ ਕਿੱਚੀ।
हाय गाइस, ये मेरी बहू का लड़का है। ये देखिए, ये देखिए, गुड्डा चढ़ा रहा है। देखिए, कितना होशियार है, ऐसे ही कर रहा है।
ਚੜ੍ਹਾ ਗੁੱਡਾ। ਤਾਂ ਚੜ੍ਹਾਣਾ ਨਾ ਗੁੱਡਾ ਕਰ।
गुड्डा चढ़ा रहा था, नहीं तो।
ਗੁੱਡੇ ਚੜ੍ਹਾਉਂਦੀ ਕੁੜੀ।
ਇਹ ਦੇਖੋ, ਮੇਰੀ ਚਾਚੀ ਦੀ ਕੁੜੀ ਹੈ ਸ਼੍ਰੇਆ।
ਸ਼੍ਰੇਆ ਦੀ ਐਨ ਚੜ੍ਹਾਉਂਦੀ ਗੁੱਡਾ।
ਇਹ ਵੀ ਚੜ੍ਹਾਉਂਦੀ ਹੈ ਗੁੱਡਾ।
ਇਹ ਜੀਭਾਂ ਕੱਢੇ ਕਰਦੀ ਆ।
ਇਹ ਦੇਖੋ ਕਿੰਨਾ
ਓਏ, ਓ ਗੁੱਤ ਨਾ।
ਇਹ ਦੇਖੋ।
ਲੱਡੂ ਨਾ। ਤੂੰ ਵਿਆਹ ਦਾ ਲੜਨਾ ਇਹਦਾ? ਪਹਿਲਾਂ ਦੱਸ। ਵਿਆਹ ਦਾ ਲੜਨਾ ਇਹਦਾ?
ਦੇ।
ਓ।
ਮੈਂ ਤੇਰੇ
ਮੈਂ ਕਰੰਟ ਪਏਗਾ।
ਕਿਹਨੂੰ? ਪੱਖਾ ਲਾ ਦੇ। ਪੱਖਾ ਲਾ ਦੇ, ਠੰਡ ਲੱਗੇ ਦੀ। ਮੈਂ ਬੰਦਾ ਕਿ ਨਾ
ਨਹੀਂ। ਗਰਮੀ ਲੱਗੀ, ਠੰਡ?
ਕਹਿੰਦਾ ਮੈਨੂੰ ਠੰਡ ਲੱਗੀ।
ਤੂੰ ਟੇਕ ਦੇਣਾ।
ਪੱਖਾ ਲਾ ਦੇ।
ਗਰਮੀ ਲੱਗੀ ਦੀ ਆ, ਲਾ ਦੇ।
ਹੋਰ ਚਲ ਗਈ ਆ।
ਉਹ ਤੇ ਲੂਟ ਆਏ।
ਇਹ ਕਿੰਨੇ ਕੱਪੜੇ ਪਾਏ ਥੱਲੋਂ? ਇੱਕ, ਦੋ, ਤਿੰਨ।
ਚਾਰ। ਤਾਂ ਹੀ ਡੈਡੀ ਇਹਨੂੰ ਗਰਮੀ ਲੱਗੀ ਦੀ।
ਇਹ ਗਰਮੀ ਲੱਗੀ ਦੀ ਆ, ਲਾ ਦੇ ਉੱਤੋਂ।
ਗਰਮੀ ਲੱਗੀ ਦੀ, ਲਾ ਦੇ।
ਨਹੀਂ, ਉਹ ਗਰਮੀ ਆ, ਮਾਇਆ ਕਰਦਾ ਛੱਟੇ ਮਾਰ।
ਐ ਮੈਂ।
ਦੇ, ਮੰਜਾ ਤੋੜ ਨਾ ਤੂੰ। ਦੇ, ਹੈਂ? ਮੰਜਾ ਤੋੜ ਨਾ। ਉੱਥੇ। ਤੂੰ ਬੜਾ ਸ਼ਰਾਰਤੀ ਹੈ ਯਾਰ।
ਔਰ ਡਾਂਸ ਕਰਦੀ।
ਗੁੱਡੀ ਚਾਹ ਦੇ।
ਆ ਸਾਡੀ ਸ਼੍ਰੇਆ, ਆ ਕਰਦੀ ਆ ਪੰਗੇ। ਆ ਡਾਂਸ ਕਰਦੀ ਆ ਇਹ।
ਆ ਦੇਖੋ, ਚੱਲ ਲਹਿੰਗੇ ਵਾਲੇ ਗਾਣੇ ਤੇ ਨੱਚਦੇ।
ਚੱਲ ਗਾਣਾ ਸੁਣਾ, ਗਾਣਾ। ਗਾਣਾ ਸੁਣਾ। ਤੇ ਲੋ ਜੀ, ਆ ਚੁੱਕੇ ਹਾਂ ਅਸੀਂ ਦੁਕਾਨ ਤੇ, ਫਿਲਹਾਲ ਕਰਦੇ ਪਏ ਹਾਂ ਕੰਮ ਕਾਰ। ਤੇ ਬਾਕੀ ਬਣੇ ਰਹੋ ਬਲੌਗ 'ਚ। ਅਮਦੀ ਭਾ, ਮੈਂ ਘਰੋਂ ਹੋ ਗਿਆ ਬੇਕਾ ਫਲਾਂਦੇ। ਪੱਖੇ ਬੰਦ ਕਰ ਦਈਏ, ਹੋ ਜਾਏਗਾ ਉਹ। ਹੈਂ? ਸੁੱਕ ਲੈਣ ਦੇ ਪੋਚਾ, ਫਿਰ ਨਾ ਕਰਨਾ। यार, वो लीजिए, डोल डाल लीजिए। ਆਪਣੇ ਰਾਜ ਭਾ ਹੋਣੇ ਸਾਹਮਣੇ। ਚਾਚਾ। ਲੋ ਜੀ, ਫਿਲਹਾਲ ਪੀਂਦੇ ਪਏ ਆ ਚਾਹ। ਸਾਡਾ ਹੋਇਆ ਚਾਹ ਦਾ ਟਾਈਮ ਤੇ ਚਾਹ ਚੂਹ ਪੀਂਦੇ ਪਏ ਆ ਅਸੀਂ। ਤੇ ਅੱਜ ਮੌਸਮ ਤੁਹਾਨੂੰ ਪਤਾ ਹੈ ਕਿੰਨਾ ਘੈਂਟ ਹੋਇਆ ਮੌਸਮ, ਬਹੁਤ ਹੀ ਵਧੀਆ ਅੱਜ ਮੌਸਮ ਹੋਇਆ। ਤੇ ਬਾਕੀ ਕੰਮ ਕਾਰ ਲੱਗੇ ਹੋਏ ਨਾ, ਤੁਸੀਂ ਬਣੇ ਰਹੋ ਬਲੌਗ 'ਚ, ਮਿਲਦੇ ਆ ਤੁਹਾਨੂੰ ਅੱਗੇ।
ਤੇ ਸਾਡੇ ਘਰ ਆਏ ਹੋਏ ਨੇ ਪ੍ਰਾਹੁਣੇ, ਇੱਥੇ ਡੈਡੀ ਹੋਣੀ ਸੌ ਜਾਣਗੇ ਤੇ ਇੱਥੇ ਸੌ ਜਾਣਗੇ ਜੀਜੇ ਹੋਣੀ, ਜੀਜਾ ਜੀ ਆਏ ਨੇ। ਤੇ ਨਾਲ ਨਾਲ ਮੰਜੇ ਡਾਹ ਤੇ ਅਸੀਂ, ਕਿਉਂਕਿ ਮੈਰਿਜ ਆ ਨਾ ਲਾਗੇ ਤੇ ਆਏ ਹੋਣੇ ਜੀਜੇ ਹੋਣੇ, ਤੇ ਉਹ ਕਹਿੰਦੇ ਨਾਲ ਸੌਣਾ ਡੈਡੀ ਹੁੰਦੇ ਨਾਲ, ਤੇ ਉੱਤੇ ਰਸ਼ ਰੁਸ਼ ਹੋਣਾ, ਇਸ ਕਰਕੇ ਆਪਾਂ ਘਰ ਦੇ ਘਰ ਹੀ ਸੌਂ ਜਾਓ ਤੁਸੀਂ। ਤੇ ਇੱਥੇ ਸੌ ਜਾਣਗੇ ਡੈਡੀ ਹੋਣੇ ਤੇ ਇੱਥੇ ਜੀਜਾ ਹੋਣੀ ਸੌ ਜਾਣਗੇ। ਤੇ ਰਜਾਈ ਰਜੂਈ ਆਪਾਂ ਕੱਢਤੀ ਆ। ਤੇ ਬਾਕੀ ਆਪਾਂ ਵੀ ਕਰਨੇ ਆ ਤਿਆਰੀ ਸੌਣ ਦੀ। ਇਹ ਕੰਬਲ ਕੱਢਿਆ। ਛੋਟਾ ਨਾ ਕੱਢਿਓ, ਮੋਟਾ ਨਾ ਕੱਢਿਓ ਕੋਈ।
ਮੋਟਾ ਹੀ ਹੈ।
ਭੁੱਗਾ ਕਿੱਥੇ ਰੱਖਿਆ?
ਉਹ ਕੁੱਲੀ 'ਚ ਰੱਖਿਆ ਸਾਹਮਣੇ।
ਯਾਰ ਸੇਵੀਆਂ। ਆ ਲੱਭ ਗਿਆ, ਲੱਭ ਗਿਆ। ਹੁਣ ਖਾਵਾਂਗੇ ਥੋੜ੍ਹਾ ਜਿਹਾ ਭੁੱਗਾ ਅਸੀਂ, ਜੋ ਕਿ ਘਰ ਤੇ ਨਹੀਂ ਬਣਾਇਆ ਵਾ, ਕਿਸੇ ਘਰੋਂ ਹੀ ਮਿਲਿਆ, ਗੁਆਂਢੀਆਂ ਘਰੋਂ। ਭੁੱਗਾ ਖਾਂਦੇ ਹਾਂ। ਕਹਿੰਦੇ ਖਾਣਾ ਨਹੀਂ ਚਾਹੀਦਾ ਵੈਸੇ ਜ਼ਿਆਦਾ, ਮਾੜਾ ਲੱਗਦਾ, ਦਿਲ ਗਰਮ ਹੁੰਦੇ ਆ। ਕੋਈ ਨਹੀਂ, ਖਾ ਲੈਂਦੇ ਹਾਂ ਅਸੀਂ, ਕੋਈ ਚੱਕਰ ਨਹੀਂ, ਬਾਅਦ ਚ ਦੇਖੀ ਜਾਏਗੀ। ਭਾਬੀ ਨੂੰ ਮਾਂਜਣੇ ਭਾਂਡੇ ਤੇ ਫਿਰ ਕੱਢਣ ਦੇ ਕੰਬਲ, ਕਿਉਂਕਿ ਰਜਾਈ ਤੇ ਦੇ ਤੀ ਅਸੀਂ ਜੀਜੇ ਹੋਣਾਂ ਨੂੰ ਤੇ ਮੈਂ ਸੌਣਾ ਸੀ, ਤੇ ਕੰਬਲ ਲੈ ਲੈਣੇ ਆ ਫਿਲਹਾਲ, ਕੋਈ ਨਹੀਂ, ਹੁਣ ਕਿਹੜੀ ਇੰਨੀ ਠੰਡ ਹੈ।
ਅੱਛਾ, ਨਿਸ਼ਾਨ ਪੈਣੇ।
ਇਹ ਕੋ ਲੈਂਦੇ ਇੱਧਰ? ਤੇ ਇੱਥੇ ਡਾਹ ਦੋ ਉਹਨੂੰ ਮੰਜਾ।
ਨਹੀਂ।
ਮੁੱਕੂ ਨਾ ਕਰ। ਤੂੰ ਦਾ ਅੱਛਾ ਮੈਂ ਪਾ ਲਈ ਆ। ਨਾ, ਮੈਂ ਪਾ ਲਈ ਆ, ਰਹਿਣ ਦੇ। ਤੂੰ ਖਾਣੀ ਆ?
ਰਹਿਣ ਦੇ।
ਆ ਕੁਰਸੀ ਉਹਦੇ ਘਰ ਦੇ ਆਉਣ ਦਿੰਦੀ ਆ। ਮੱਕੂ ਨਾ ਪੰਗੇ ਕਰ, ਮੈਂ ਪਾ ਲਈ ਦਾਲ, ਤੂੰ ਪਾਈ ਜਾਣੀ ਆ। ਦੇਖੋ ਸ਼੍ਰੇਆ ਦੇ ਹਾਲ। ਨਿਆਣੇ ਪੰਗੇ ਕਰਨੋਂ ਨਹੀਂ ਹਟਦੇ। ਇਹ ਪੰਗੇ ਕਰਨੋਂ ਨਹੀਂ ਹਟਦੀ, ਬੜੀ ਸ਼ਰਾਰਤ ਹੋ ਗਈ ਐ ਸਾਡੀ ਸ਼੍ਰੇਆ। ਤੂੰ ਸ਼੍ਰੇਆ ਸ਼ਰਾਰਤੀ ਆ? ਸ਼ਰਾਰਤੀ ਆ? ਇੱਧਰ ਦੇਖ, ਇਹ ਕੈਮਰੇ ਵੱਲ ਦੇਖ। ਕਹਿ ਮੈਂ ਸ਼ਰਾਰਤੀ ਆ। ਬੋਲ। ਤੇ ਦਾਲ ਪਾਈ ਆ ਜਾਂਦੀ ਓ। ਬਸ ਕਰ।
ਹੈਂ?
ਬਸ ਕਰ।
ਨਾ।
ਨਾ ਦੀ ਲੱਗਦੀ, ਬਸ ਕਰ। ਸ਼੍ਰੇਆ ਨਹੀਂ ਮੁੜਦੀ। ਜਾ ਉੱਠ, ਪਾਣੀ ਲਿਆ। ਪਾਣੀ ਲਿਆ, ਤੂੰ ਖਾਧੀ ਆ ਨਾ? ਪਾਣੀ ਲਿਆ।
ਮੈਂ ਕਿਹਾ ਕੀ ਹੋਇਆ, ਧੌਣ ਤੇ ਟੇਢੀ ਕੀਤੀ ਉਹਨੇ।
ਮੈਂ ਕੁੜੀ ਨੂੰ ਦਬਾਕਾ ਮਾਰਿਆ ਨਾ, ਹੋਰ ਕੀ ਹੈ।
ਹੋ ਗਈ ਗਰਮ, ਕਰ ਦੋ। ਮੈਂ ਕਿਹਾ ਤੈਨੂੰ ਕੀ ਹੋਇਆ, ਟੇਢੀ ਧੌਣ ਕਿਉਂ ਕੀਤੀ ਦੀ ਆ?
ਓਏ, ਕੀ ਗੱਲ ਐ? ਮਾਰਿਆ ਕਿਸੇ ਨੇ? ਕਿਹਨੇ ਮਾਰਿਆ ਮੇਰੇ ਮੁੰਡੇ ਨੂੰ? ਕੀ ਹੋਇਆ?
ਮਿਲੀ ਨੇ ਮਾਰਿਆ।
ਕੀ ਹੋਇਆ?
ਮਿਲੀ ਨੇ ਮਾਰਿਆ।
ਬੁਆ ਨੇ ਕਿਹਾ ਕੁਛ? ਬੁਆ ਨੇ ਕੁਛ ਕਿਹਾ? ਕੀ ਕਹਿੰਦੀ?
ਮਿਲੀ ਨੇ ਮਾਰਿਆ।
ਕੀ ਕਹਿੰਦੀ ਬੁਆ? ਦੱਸੀ।
ਲੋ ਜੀ, ਆਪਣੀ ਆ ਗਈ ਦਾਲ। ਸਾਨੂੰ ਆਈ ਸੀ ਵਿਆਹ ਦੀ ਰੋਟੀ। ਖਾਨੇ ਅਸੀਂ। ਪਾਣੀ ਦੇ ਦਿਓ।
ਲੇਟ ਹੋ ਗਏ ਨਾ ਫਿਰ ਜ਼ਿਆਦਾ।
ਵੀ ਦਾਲ ਗਰਮ ਕਰ ਲਈਏ।
ਹੈਂ?
ਦਾਲ।
ਤੇਰੇ ਜੋਗੀ ਹੈ ਦਾਲ, ਮੈਂ ਸਬਜ਼ੀ।
ਨਹੀਂ, ਗਰਮ ਕਰ ਦਿਓ ਨਾ।
ਮੈਂ ਕਰ ਦਿੰਦੀ, ਰੁਕ ਜਾ।
ਲੋ ਜੀ, ਅੱਜ ਸਾਨੂੰ ਆਈ ਵਿਆਹ ਦੀ ਰੋਟੀ ਤੇ ਚੌਲ ਬਣੇ ਆ। ਇਹ ਆਪਣੇ ਚੌਲ ਆ ਵਾਲੇ?
ਇਹ ਹੁੰਦੇ ਆ।
ਉਹ ਕਹਿੰਦੇ ਆ ਵਾਲੇ।
ਇਹ ਘਰ ਦੇ ਆ।
ਦਾਲ ਤਾਂ ਲੱਭੀ ਨਹੀਂ ਕਦੀ।
ਦਾਲ ਵੀ ਦਿੰਨੀ ਤੈਨੂੰ, ਤੇਰੇ ਜੋਗੀ ਹੈਗੀ, ਗਰਮ ਕਰਨੀ ਹੈ।
ਗਰਮ ਕਰ ਦਿਓ।
ਇਹ ਦੁੱਧ ਤੂੰ ਕੱਢਿਆ ਇਹ ਚ? ਇਧਰੋਂ ਮੈਨੂੰ ਕੰਮ
ਮੈਂ ਨਹੀਂ ਕੱਢਿਆ। ਪਹਿਲਾਂ ਦਾਲ ਕਰ ਲਓ ਨਾ ਗਰਮ, ਦੁੱਧ ਕਿਉਂ ਕਰਦੇ?
ਤੇ ਦਾਲ ਹੀ ਰੱਖੀ ਸੀ ਪਹਿਲਾਂ।
ਯਾਰ ਦੂਸਰੀ ਹੈ ਘਰੇ।
ਮਿਕਸ ਕੀਤੀ ਮੈਂ। ਦਾਲ ਉਹਦੇ ਮਾਵਾਂ ਦੀ ਖਤਮ ਹੋ ਗਈ ਤੇ ਫਿਰ ਐੜੀ ਚਨਿਆਂ ਦੀ ਵਿੱਚ ਮਾਣੀ ਪਾ ਦੇ।
ਮਾਣੀ ਨਾ ਪਾਇਆ, ਮਾਣੀ ਮੈਂ ਖਾਂਦਾ ਨਹੀਂ।
ਮੇਰੇ ਵੀ ਭਾਂਡੇ ਪਏ ਨੇ। ਮਾਣੀ ਨਹੀਂ ਪਾਣਾ?
ਉਹ ਨਿਕਲੀ ਮਾਵਾਂ ਦੀ।
ਨਹੀਂ, ਹੁਣ ਮੈਂ ਕਿਹਾ ਦਾਲ ਉਹਨੇ ਰਲਵੀਂ ਥੋੜੀ ਬਚ ਗਿਆ, ਥੋੜੀ ਹੈ ਦਾਲ ਹੀ ਤੇ। ਆ ਮੈਂ ਕਿਹਾ ਫਿਰ ਰਲਵੀਂ ਪਾ ਦੇ, ਬਹੁਤ ਜ਼ਿਆਦਾ।
ਆਹ ਮਾਸਾ ਹੀ ਇਹਦੇ।
ਹਰੇ ਕੇ ਦੋਨਾਂ ਨੇ ਕੋਲੀ ਪਾ ਦਾਲ।
ਕੋਲੀ ਪਾ, ਚੌਲ ਚ ਪਾ ਦਿਓ।
ਹੋ ਗਈ ਗਰਮ।
ਹਾਂਜੀ, ਕਿਵੇਂ ਦਾ ਲੱਗਿਆ ਅੱਜ ਦਾ ਵਲੌਗ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਆ ਤੁਹਾਨੂੰ ਇੱਕ ਨਵੇਂ ਵਲੌਗ ਦੇ ਨਾਲ ਨੈਕਸਟ ਡੇ। Bye bye.